ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਤੇ ਹਮੇਸ਼ਾ ਹੀ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਆ, ਆਪਾਂ ਸਾਰੇ ਹੀ ਕਰਦੇ ਆ ਕਿ ਸਾਨੂੰ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਕਿ ਸਾਨੂੰ ਬਹੁਤ ਹੀ ਇਮਾਨਦਾਰ, ਬਹੁਤ ਹੀ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਿੱਤੇ। ਕਿਉਂਕਿ ਅਸੀਂ ਪਿਛਲੀਆਂ ਸਰਕਾਰਾਂ ਦੇ ਟਾਈਮ ਤੇ ਦੇਖਦੇ ਹੁੰਦੇ ਸੀ, ਜਦੋਂ ਵੀ ਕਿਸੇ ਪਿੰਡਾਂ ਦੇ ਮੋਹਤਬਰ ਬੰਦਿਆਂ ਨੇ, ਸਰਪੰਚਾਂ ਨੇ ਕਿਸੇ ਐਮਐਲਏ ਸਾਹਿਬਾਨ ਕੋਲ ਜਾਣਾ ਕਿ ਸਾਨੂੰ ਆ 5 ਲੱਖ ਦੀ ਗ੍ਰਾਂਟ ਦੇ ਦਿਓ, ਤੇ ਉਹਨਾਂ ਦਾ ਜਵਾਬ, ਉਹਨਾਂ ਦੇ ਵਿੱਤ ਮੰਤਰੀ ਦਾ ਜਵਾਬ, ਖਜ਼ਾਨਾ ਮੰਤਰੀ ਦਾ ਜਵਾਬ ਇੱਕੋ ਹੀ ਹੁੰਦਾ ਸੀ ਕਿ ਪੰਜਾਬ ਦਾ ਖਜ਼ਾਨਾ ਖਾਲੀ ਹੈ। 3 ਸਾਲਾਂ ਦੇ ਅੰਦਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੂਰੇ ਪੰਜਾਬ ਦੇ ਅੰਦਰ ਹਜ਼ਾਰਾਂ ਲੱਖਾਂ ਕੰਮ ਕਹਿ ਸਕਦੇ ਆ, ਕਿਉਂਕਿ ਜਿਵੇਂ ਸਾਡੇ ਭਰਾ ਐਮਐਲਏ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਜੀ ਆਪਣੇ ਹਲਕੇ ਦੇ ਕੰਮ ਇੰਨੀ ਡਿਟੇਲ 'ਚ ਬੋਲ ਕੇ ਗਏ ਨੇ, ਜਿਹੜੇ ਕਰੋੜਾਂ ਰੁਪਈਆਂ ਦੇ ਕੰਮ ਇਕੱਲੇ ਇੱਕ ਹਲਕੇ ਦੇ ਵਿੱਚ ਲੱਗੇ, ਤੇ ਆਪਾਂ ਆਈਡੀਆ ਲਗਾ ਸਕਦੇ ਹਾਂ ਕਿ ਪੂਰੇ ਪੰਜਾਬ 'ਚ ਕਿੰਨੇ ਲੱਗੇ ਹੋਣਗੇ। ਸੋ ਅੱਜ ਬਹੁਤ ਹੀ ਭਾਗਾਂ ਭਰਿਆ ਦਿਨ ਹੈ, ਇਤਿਹਾਸਕ ਦਿਨ ਹੈ ਕਿ ਇੱਕ ਹਲਕੇ ਦੇ ਅੰਦਰ 2 ਤਹਿਸੀਲ ਕੰਪਲੈਕਸ, ਜਿਨ੍ਹਾਂ ਦੀ ਕੀਮਤ ਅਹਿਮਦਗੜ੍ਹ ਦੇ ਵਿੱਚ 6 ਕਰੋੜ 86 ਲੱਖ, ਅਮਰਗੜ੍ਹ ਦੇ ਅੰਦਰ 6 ਕਰੋੜ 36 ਲੱਖ 14 ਹਜ਼ਾਰ, ਸੋ ਜਿਹਨਾਂ ਦੇ ਉਦਘਾਟਨ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤੇ। ਮੈਂ ਹਲਕਾ ਅਮਰਗੜ੍ਹ ਦੇ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਕਿਉਂਕਿ ਸਾਰੇ ਕੰਮ ਪਬਲਿਕ ਦੀ ਸਹਾਇਤਾ ਲਈ, ਲੋਕਾਂ ਦੀ ਸਹਾਇਤਾ ਲਈ ਪਾਰਦਰਸ਼ੀ ਤਰੀਕੇ ਨਾਲ ਕਰਵਾਉਣ ਦੇ ਲਈ ਇਹ ਸਾਰੇ ਜਿਹੜੇ ਕੰਮ ਇੱਕੋ ਹੀ ਕੰਪਲੈਕਸ ਦੇ ਅੰਦਰ ਕੀਤੇ ਜਾਣਗੇ। ਸੋ ਮੈਂ ਆਪ ਸਭ ਦਾ ਇੱਥੇ ਆਉਣ ਤੇ ਮੁੱਖ ਮੰਤਰੀ ਸਾਹਿਬ ਇੱਥੇ ਮੇਰੇ ਤੋਂ ਬਾਅਦ ਸੰਬੋਧਨ ਕਰਨਗੇ। ਪਲੀਜ਼ ਭੈਣਾਂ ਮਾਤਾਵਾਂ ਨੂੰ ਬੇਨਤੀ ਕਰਦਾ ਕਿ 2 ਮਿੰਟ ਤੋਂ 1 ਮਿੰਟ ਤੋਂ ਵੱਧ ਮੈਂ ਜ਼ਿਆਦਾ ਨਹੀਂ ਬੋਲਣਾ, ਪਲੀਜ਼ ਬੈਠੋ। ਮੈਂ ਫਿਰ ਵੀ ਤੁਸੀਂ ਬਹੁਤ ਦੇਰ ਦੇ ਬੈਠੇ ਹੋ। ਮੈਂ ਆਪਣੀ ਬਾਣੀ ਨੂੰ ਇੱਥੇ ਸਮਾਪਤ ਕਰਦਾ ਤੇ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹੋਇਆ ਆਪ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।